ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਕੱਖ ਕੁੱਖ ਵੱਢ ਕੇ ਆ ਕੇ ਟੁੱਕ ਕੇ ਰੱਖ ਕੇ ਆਪਣਾ ਡੰਗਰ ਨਵ੍ਹਾ ਕੇ ਅੰਦਰ ਬੰਨ੍ਹ ਕੇ ਵਿਹਲੇ ਹੋ ਕੇ, ਬੰਦਾ ਸਾਡਾ ਗਿਆ ਵਾ, ਹਜੇ ਆਇਆ ਨਹੀਂ, ਭੋਗ ਪਰ ਗਏ ਵੇ ਤੇ ਕੱਲ੍ਹ ਦੇ ਉੱਥੇ। ਹੋਰ ਬਾਪੂ ਉੱਥੇ ਹੀ ਆ, ਅਸੀਂ ਆ ਗਏ ਤੇ ਫਿਰ ਹੁਣ ਮੈਂ ਹੋਰ ਕੰਮ ਸ਼ੁਰੂ ਕਰੀਏ। ਇਹਦਾ ਰਹਿੰਦਾ ਇਹ ਤਾਰਾਂ ਤੂਰਾਂ ਦਾ ਪਾ ਦਈਏ, ਨਾਲੇ ਦਰਵਾਜ਼ਾ ਸਰਵਾਉਣਾ, ਤਾਂ ਫਿਰ ਅੰਦਰ ਸਮਾਨ ਰੱਖਣਾ। ਸੋਨੀ ਕੋਲ ਜਾ ਕੇ ਆਉਂਦਾ, ਦੇਖਦਾ ਜੇ ਆ ਜਾਵੇ, ਉਹਨੂੰ ਲੈ ਕੇ ਆਉਂਦਾ। ਫੋਨ ਤਾਂ ਉਹਨੂੰ ਕਰ ਲਏ ਦੋ ਤਿੰਨ, ਪਰ ਆਈ ਗਈ ਨਹੀਂ ਦਿੰਦਾ। ਮੈਂ ਕਿਹਾ ਜੇ ਆ ਜਾਵੇ ਦਰਵਾਜ਼ਾ ਸਰਵਾ ਕੇ ਫਿਰ ਲਾ ਦਈਏ ਅੰਦਰ ਤਾਰਾਂ ਤੂਰਾਂ ਪੱਖੇ। ਕਹਿੰਦੇ ਪਰਸੋਂ ਚੌਥੇ ਨੂੰ ਦਸਵੀਂ ਆ, ਉਦੋਂ ਸਮਾਨ ਰੱਖਣਾ। ਮੈਂ ਕੋਈ ਨਹੀਂ ਭਾਈ, ਕਰਦੇ ਆ ਸੈਟਿੰਗ ਜਦ ਤੱਕ ਦੇਖਦੇ ਆ। ਅੱਜ ਇਹਨੂੰ ਕੰਪਲੀਟ ਕਰ ਦਈਏ, ਚਲਾ ਦਈਏ ਸਾਰੀ ਲਾਈਟ ਇੱਧਰ ਦੀ। ਬਾਕੀ ਫਿਰ ਉੱਧਰਲੀ ਤਾਂ ਹੋ ਗਈ ਕੰਪਲੀਟ ਸਾਰੀ। ਬਾਕੀ ਰੇਹ ਵੀ ਪਾਉਣਾ ਤਾਂ ਅੱਜ, ਮੈਂ ਕਿਹਾ ਵੀ ਚਲੋ ਪਾਣੀ ਹਟ ਜਾਵੇ ਜਿਹੜਾ ਚੱਲਦਾ, ਅੱਜ ਥੋੜ੍ਹਾ ਜਿਹਾ ਹੋਰ ਘਟ ਜੂ, ਫਿਰ ਕੱਲ੍ਹ ਨੂੰ ਪਾਣੀ ਜਿਹੜਾ ਮਾੜਾ ਮੋਟਾ ਜਿਹਾ ਹੋਊਗਾ, ਉਹਨੂੰ ਮੈਂ ਕਿਹਾ ਰੋਕ ਕੇ ਨੱਕਾ ਲਾ ਕੇ ਫਿਰ ਰੇਹ ਪਾ ਦੂੰਗੇ, ਗੈਲ ਸਮਾਨ ਪਾ ਦੂੰਗੇ ਜਿਹੜਾ। ਹੋਰ ਕਿਤੇ ਇੱਧਰ ਅੱਜ ਰੇਹ ਪਾਈਏ, ਸਮਾਨ ਪਾਈਏ, ਉੱਧਰ ਗਾਹਾਂ ਹੜ ਕੇ ਲੰਘ ਜਾਵੇ ਫਿਰ। ਯੂਰੀਆ ਤਾਂ ਇਕੱਲਾ ਪੈ ਜਾਂਦਾ ਚਲੋ, ਬਾਕੀ ਸਮਾਨ ਦਾ ਥੋੜ੍ਹਾ ਜਿਹਾ ਦਿੱਕਤ ਹੋ ਜਾਂਦੀ ਆ। ਮੈਂ ਕਿਹਾ ਚੱਲ ਬਈ ਕੱਲ੍ਹ ਨੂੰ ਪਾਣੀ ਘਟੇ ਜਾਣਾ, ਫਿਰ ਕੱਲ੍ਹ ਨੂੰ ਪਾ ਦਾਂਗੇ। ਇੱਕ ਦਿਨ 'ਚ ਤਾਂ ਕੋਈ ਫਰਕ ਨਹੀਂ ਪੈਣ ਲੱਗਿਆ। ਹਾਂ, ਬਾਕੀ ਜੇ ਮੀਂਹ ਪੈ ਗਿਆ ਫਿਰ ਵੱਖਰੀ ਗੱਲ ਆ। ਦੇਖਦੇ ਆ ਹੁਣ। ਬਾਕੀ ਮੌਸਮ ਤਾਂ ਅੱਜ ਸਾਫ਼ ਦੱਸਿਆ ਵਾ ਦੋ ਦਿਨ, ਹੈ ਤਾਂ ਬੱਦਲਬਾਈ ਜੀ ਉਹ ਆ। ਚਲੋ ਅੱਡੇ 'ਤੇ ਜਾ ਕੇ ਆਉਂਦੇ ਸੋਨੀ ਕੋਲ, ਜੇ ਆ ਜਾਵੇ ਫਿਰ ਸਰਵਾ ਦਈਏ। ਉਹ ਜਿਹਨੂੰ 5 ਦਿਨ ਹੋ ਗਏ ਮੈਨੂੰ ਤੰਗ ਕਰਦੇ ਨੂੰ, ਦੇਖ ਲਾ ਕਿੰਨੇ ਫੋਨ ਕਰ ਲਏ ਤੈਨੂੰ।
ਅਜੇ ਤਾਂ ਪਤਾ ਨਹੀਂ ਕਿੰਨੇ ਮਹੀਨੇ ਲੰਘਣੇ ਆ।
<laughs> ਸਰੀ ਲਾਤੀ ਉਹ।
ਹੋਰ ਕਿਆ?
ਚੇਲੇ ਆਉਂਦੇ ਨਹੀਂ, ਆਪ ਇਹ ਦੁਖੀ ਆ, ਗੁੱਸਾ ਸਾਡੇ 'ਤੇ ਕੱਢੀ ਜਾਂਦਾ।
ਅਮਨ ਨੂੰ ਫੋਨ ਕਰਕੇ ਦੇਖ ਵੀ ਕਿਆ ਕਹਿੰਦਾ।
ਚੱਕਣਾ ਹੀ ਨਹੀਂ ਉਹਨੇ।
ਆ ਬਾਈ ਛੇਤੀ ਕਰ ਲਾ ਯਾਰ।
ਉਹਨੇ ਚੱਕਣਾ ਹੀ ਨਹੀਂ। ਬਕਸੇ
ਕਿ ਕਿੰਨੇ ਕੀਤੇ ਆ?
ਬਕਸੇ ਵੀ ਤਿਆਰ ਕਰਨ ਲੱਗ ਗਿਆ।
ਬਸ ਵਿਹਲੇ ਬੈਠੇ ਭਾਈ, ਰੋਟੀਆਂ ਖਾਣੀਆਂ ਹੁਣ। ਪਤਾ ਨਹੀਂ।
ਚਲਾ ਚੱਲੀਏ।
ਨਿਆਣਿਆਂ ਨੂੰ ਤਾਂ ਰੋਟੀ ਦੇਣੀ ਆ।
ਰੋਟੀ ਤਾਂ ਢਿੱਡ ਨੇ ਤਾਂ ਮੰਗਣੀ ਓ ਆ।
ਕੋਈ ਗੱਲ ਨਹੀਂ।
ਜਿੱਦਾਂ ਦਾ ਮਰਜ਼ੀ ਕਰਕੇ ਲਿਆ।
ਅਸੀਂ ਤਾਂ ਸਾਰ ਲੂੰਗੇ ਚੱਲ।
ਇਹ ਹਜੇ ਤਿਆਰ ਹੋਏ ਨਹੀਂ, ਪਰਸੋਂ ਦੇ ਲੱਗੇ ਪਏ ਤੁਸੀਂ ਇਹਨੂੰ।
ਕਿਹਨੂੰ?
ਇਹਨੂੰ।
ਉਹ ਤਾਂ ਦੇਖਤਾ, ਉਹਦਾ ਹੋਰ ਆ।
ਹੋਰ ਇਹ?
ਉਹਦਾ ਕਾਪੀਆਂ ਕਿਤਾਬਾਂ ਰੱਖਣੇ ਵਾਲਾ ਬਣਾਇਆ ਸੀ।
ਅੱਛਾ।
ਦੁਕਾਨ ਤੇ ਰੱਖਣਾ।
ਚਲਾ ਚੱਲੀਏ ਫਿਰ। ਆ ਲਾ ਦੇ।
ਮੈਂ ਕਿਹਾ ਹੁਣ।
ਲਾ ਦੇ, 10 ਮਿੰਟ ਲਾ ਬਾਈ ਨੂੰ। ਕੰਮ ਖੜਾ ਉੱਥੇ।
ਘੰਟਾ ਲੱਗਣਾ।
ਲੈ, ਬਸ ਕਰ ਯਾਰ।
ਉਹ ਸਮੈ ਕੇ ਆ ਦੇਖ, ਵੱਡੇ ਪਿਆ।
ਬਾਈ ਨੂੰ ਲਾ ਲਾ, ਦੂਏ ਨੂੰ ਨਾ ਲਾਈਂ।
ਪਹਿਲਾਂ ਆ ਜਾਂਦਾ 10 ਮਿੰਟ ਨਾ।
ਮੈਂ ਕਿਹੜਾ ਇਹਦਾ ਕੰਮ ਨਿਬੇੜ ਕੇ ਆਉਣਾ ਤਾਂ ਕੱਖ ਕੰਡਾ ਕਰਕੇ। ਫੋਨ ਤੂੰ ਚੱਕਣਾ ਨਹੀਂ, ਨਾ ਤੂੰ ਹਾਂ ਨਾ ਕਰਦਾ ਛੇਤੀ। ਦੇਖ ਲੈ, ਮਰਜ਼ੀ ਤੇਰੀ।
ਮੈਂ ਕੇ ਲਾ ਕੇ ਆਇਆ। ਘੰਟਾ, ਸਵਾ ਘੰਟਾ ਲੱਗ ਜਾਣਾ।
ਮੈਂ ਜਾਣਾ ਹੀ ਨਹੀਂ, ਉਨਾ ਜ਼ਰੂਰੀ ਆ ਤੇਰੇ ਕੋਲ। ਲੈ ਕੇ ਜਾਣਾ ਤੈਨੂੰ।
ਨਾ ਲਾਇਆ, ਲਾਇਆ।
ਜੀ ਆ ਫੜ ਕੇ ਲੈ ਆਂਦਾ, ਆ ਦੇਖ ਸਮਾਨ ਪਿਆ, ਦੇਖ ਲੈ। ਇਹ ਕਿਤੇ ਹੁਣ ਧੋ ਕੇ ਅੰਦਰ ਜਾਣਾ ਇੱਧਰ, ਤਾਂ ਤੇਰੀਆਂ ਮਿੰਨਤਾਂ ਕਰਦਾ ਵੀ ਕਰ ਜਾ ਇਹਨੂੰ ਲੋਟ।
ਸਮਝ ਗਿਆ? ਫਿਰ ਉਦਘਾਟਨ ਕਰ ਦਈਏ ਇਹਦਾ ਪਰਸੋਂ ਚੌਥੇ ਨੂੰ। ਕੜਾਹ ਖਿਲਾ ਦੂੰਗੇ ਆ ਜੀ। ਸਾਡੇ ਕੋਲ ਤਾਂ ਇਹੀ ਕੁਛ ਆ। ਉਹ ਚੱਲ।
ਹੁਣ ਦੱਸ ਕਿਆ ਕਿਆ ਸਮੱਸਿਆ?
ਆ ਬਸ ਜਿਹੜਾ ਲੱਗਦਾ ਪਰਲਾ ਦੇਖ।
ਅੰਦਰ ਆ?
ਹਾਂ, ਗੈਲ ਲੱਗਦਾ ਉੱਪਰ ਤੇ ਮਾੜਾ ਜਿਹਾ।
ਮਾੜਾ ਜਿਹਾ, ਹਾਂ।
ਹਾਂ, ਬਸ ਤੂੰ ਦੇਖ ਲੈ ਜਿੱਕਣਾ ਲੋਟ ਕਰਨਾ ਇਹ।
ਤੇ ਨਹੀਂ ਹੋਣਾ।
ਕੁੱਟ ਕੇ ਲੋਟ ਹੁੰਦਾ, ਕੁੱਟ ਕੇ। ਤੇ ਵੱਢਦੇ ਜੇ ਉਹ ਨਹੀਂ ਸਕਦਾ। ਹੈਂ? ਉਹਨਾਂ ਨਹੀਂ ਲਾਇਆ ਉਦਣ।
ਉਹ ਕੰਮ ਤੇ ਕਰ ਗਿਆ ਹਾਂ।
ਕੌਣ?
ਮਿਸਤਰੀ ਆ, ਮੁੰਡਾ ਰੱਖਣ ਉੱਪਰ। ਸਾਰੇ ਹੀ ਆ।
ਦਰਵਾਜ਼ਾ ਹੈ। ਚੱਲ ਕੋਈ ਨਹੀਂ। ਸਾਲ ਤਾਂ ਲਾਈ ਸੀ ਮੈਨੂੰ ਲੱਗਦੀ ਉਹਨੇ। ਬਾਕੀ ਪਤਾ ਨਹੀਂ। ਜਦ ਹੁਣ ਮਿਸਤਰੀਆਂ ਕੋਲ ਆ ਗਏ ਫਿਰ ਤਾਂ ਸਭ ਕੁਝ ਹੋ ਜਾਣਾ। ਇੱਧਰ ਆ ਬਿਜਲੀ ਇੱਥੇ। ਠੀਕ ਆ। ਓਕੇ। ਜਾਂ ਮਿਸਤਰੀ ਦੇ ਹੱਥ ਲੱਗ ਗਏ ਨਾ, ਫਿਰ ਸਭ ਕੁਝ ਹੋ ਜੇ ਕਰਦਾ। ਹਾਂ, ਬਾਕੀ ਜੇ ਨਹੀਂ ਕਰਨਾ ਮਿਸਤਰੀ ਨੇ ਤਾਂ ਕਰਨਾ ਨਹੀਂ ਫਿਰ।
ਉਹ ਨਹੀਂ, ਉਹ ਜ਼ਿਆਦਾ ਕਰ ਗਿਆ ਡਾਊਨ।
ਹੈਂ?
ਜ਼ਿਆਦਾ ਕਰ ਗਿਆ।
ਚਲੋ। ਘਰ 'ਚ ਗੰਦ ਪਾਉਣਾ 2 ਮਿੰਟ ਵਾਸਤੇ ਲੱਕੜੀ ਵਾਲਾ ਮਿਸਤਰੀ ਲਿਆ। ਅੰਦਰ ਮਿੰਟ ਦੋ ਲਾਉਣੇ, ਸਾਰੇ ਬਸ ਕੂੜੇ ਕੂੜਾ ਕਰ ਦੇਣਾ ਹੈਗਾ। ਫੁੱਲ ਮਾਨ ਵਾਲੇ ਐਨ ਸਾਰੇ ਕੂੜੇ 'ਚ 5 ਕਿਲੋ ਵਜਨ ਨਹੀਂ ਹੁੰਦਾ।
ਖੁੱਲ ਗਿਆ।
ਜਾਂ ਮਿਸਤਰੀ ਦੇ ਹੱਥ ਲੱਗ ਗਏ, ਸਭ ਕੁਝ ਹੋ ਜਾਂਦਾ। ਨਾਲੇ ਉਹੀ ਨਹੀਂ ਮਸ਼ਹੂਰ ਹੈਗਾ ਅਰਜਨ ਮਿਸਤਰੀ। ਉਹ ਸਮਝ ਗਿਆ?
ਹਾਂ, ਫਰਕ ਤਾਂ ਹੀ ਆ।
ਇਹ ਵਿਚਾਰਾ ਜਮਾਂਦਰੂ ਹੀ ਵਿੰਗਾ ਹੈ ਸੋਨੀ। ਇਹ ਜਮਾਂਦਰੂ ਹੀ ਵਿੰਗਾ ਹੈ।
ਹੁਣ ਹੋ ਜਾਊਗਾ ਇਹ। ਇਹ ਪੈਟਰੋਲ ਪੂਰੇ ਲੱਗ ਗਏ ਨਾ, ਉਹਨੇ ਕਰ ਦੇਣਾ। ਪਹਿਲਾਂ ਦੂਏ ਪਾਸੇ ਨੂੰ ਤਾਂ ਹੈ। ਤਾਂ ਤਾਂ।
ਚੱਲ ਦੇਖ। ਉਹਨੇ ਅੱਗੇ ਤਾਂ ਤੂੰ ਚੱਕ ਲੈ ਜਾਇਆ ਕਰਦਾ ਤਾ ਗੈਲ ਇਹ ਫੂਸ।
ਕਿਹੜਾ?
ਆਹਾ। ਉਹ ਜਦ ਬਹੁਤ ਹੋਇਆ ਜਾਂ ਕਦੋਂ ਕਰਦਾ ਤਾ, ਜਿਹੜਾ ਵਧੀਆ ਵਧੀਆ ਹੁੰਦਾ ਤਾ ਉਹ ਫੂਕਣ ਨੂੰ।
ਹਜੇ ਵੀ ਤਿੰਨ ਚਾਰ ਵੇਲੇ ਪਏ ਆ ਸਾਡੇ ਕੋਲ, ਦੇਖ ਲੈ ਜਮਾ।
ਇੰਨਾ ਸਮਾਨ ਰੱਖਦੇ ਆ, ਹੈਂ। ਨਾ ਲੋਟ ਆ ਯਾਰ, ਬਣਦਾ ਹੀ ਬਹੁਤ ਆ ਇਹ।
ਵਧੀਆ ਬਣਦਾ ਵੀ, ਮਾੜਾ ਜਿਹਾ ਲਾ ਜਦੇ ਅੱਗ ਤੇ ਆਉਂਦਾ।
ਸੁੱਕਾ ਬਹੁਤ ਹੁੰਦਾ ਨਾ।
ਤੈਨੂੰ ਮੈਂ ਉਹੀ ਦੱਸਦਾ, ਉਹ ਗੱਟੀਆਂ ਜਿਹੀਆਂ ਹਲੇ ਵੀ ਪਈਆਂ ਥੈਲੇ, ਦੇਖ ਲਾ, ਜਿਹੜੇ ਵੱਢੇ ਵੇ ਤੇ ਜਿੰਨੇ ਵੀ।
ਇਹ ਤਾਂ ਚੀਜ਼ਾਂ ਮਿਲਣੀਆਂ ਨਹੀਂ ਗਾਹਾਂ।
ਉਹ ਲੱਕੜੀ ਪਈ ਆ, ਬਾਪੂ ਨੇ ਜਾ ਕੇ ਸਿੱਟੇ ਵੇਚ ਦੇ ਲੈ।
ਸਾਡੇ ਨਾਲ ਉੱਥੇ ਖਵਾਜਾ ਨਹੀਂ ਹੈਗਾ?
ਹਾਂ।
ਲੋਕ ਮੱਥਾ ਟੇਕਣ ਆਉਂਦੇ ਆ। ਅੱਗ ਸਾਡੇ ਘਰ ਤੇ ਲੈ ਗਏ।
ਕਿਉਂਕਿ ਬਲਦੀ ਅੱਗ।
ਉਹਦੇ ਧਿਆਨ ਦੇ ਨਹੀਂ ਹੈਗੀ, ਦੇਖ ਲੈ।
ਉਹ ਬਾਲਦੇ ਨਹੀਂ ਹੁਣ, ਅਸੀਂ ਆਹ ਚੁੱਲ੍ਹਾ ਬਣਾਇਆ ਸਪੈਸ਼ਲ।
ਗੈਸ ਚੁੱਲ੍ਹਾ ਹੀ ਆ ਬਸ।
ਇਹਨੂੰ ਕੱਢ ਦੇ ਤਾਰ ਨੂੰ।
ਗੈਸ ਚੁੱਲ੍ਹਾ ਹੀ ਚਲਾਉਣਾ।
ਹੁਣ ਤਾਂ ਗੈਸ ਚੁੱਲ੍ਹਾ ਹੋ ਗਿਆ। ਚੁੱਲ੍ਹਾ ਅਸੀਂ ਤੈਨੂੰ ਦੱਸਦਾ, ਉਹ ਦਾਲ ਬਣਾਈ ਆ ਉਹਦੇ ਚੁੱਲ੍ਹੇ ਪਰ 12 ਘੰਟੇ ਇੰਨੀ।
ਚੁੱਲ੍ਹੇ ਦਾ ਸਵਾਦ ਫਿਰ ਚੁੱਲ੍ਹੇ ਦਾ ਹੀ ਆ।
ਉਹ ਤਾਂ ਹੈ ਹੀ ਆ, ਲੱਕੜੀ ਬਥੇਰੀ ਆ, ਪਪੂਲਰ ਬਥੇਰਾ ਹੋ ਜਾਂਦਾ ਹੈ ਯਾਰ। ਚੁੱਲ੍ਹਾ ਤਾਂ ਚਾਹੀਦਾ ਮਾੜਾ ਮੋਟਾ। ਸਬਜ਼ੀ ਚੁੱਲ੍ਹੇ 'ਤੇ ਬਣ ਜਾਵੇ, ਅਜੇ ਰੋਟੀ ਚੱਲ ਜਾਂਦੀ ਆ।
ਜ਼ਿਆਦਾ ਗਰਮੀ ਆ, ਕੋਈ ਨਹੀਂ, ਹੋਰ ਡੇਢ ਮਹੀਨਾ।
ਬਸ।
ਇਹੀ ਚੱਲਣੇ ਫਿਰ ਤਾਂ ਮੱਕੀ ਦੀਆਂ ਰੋਟੀਆਂ।
ਫਿਰ ਤਾਂ ਸਿਆਲ ਆ ਜਾਣਾ, ਹੁਣ ਸੇਕਣ ਨੂੰ ਜੀ ਕਰੀ ਜਾਂਦਾ ਫਿਰ।
ਅੱਜ ਤਾਂ ਕੋਲ ਬਹਿ ਜਾਂਦੇ ਆਲੇ ਦੁਆਲੇ।
ਚੱਲ ਫਿਰ ਤੈਨੂੰ ਹੁਣ ਛੱਡ ਕੇ ਆਈਏ। ਲਓ ਜੀ, ਬੰਦਾ ਸਾਡਾ ਆ ਗਿਆ ਰਿਸ਼ਤੇਦਾਰੀ ਚੋਂ ਸ਼ਾਮ ਨੂੰ। ਹੋ ਕਿੱਦਾਂ?
ਕੰਮ ਲਾ ਲਿਆ।
ਆਉਂਦੀ ਸਾਰ ਕੰਮ। ਹੋਰ ਬਾਪੂ?
ਠੀਕ ਆ, ਸਤਿ ਸ੍ਰੀ ਅਕਾਲ।
ਆ ਗਏ?
ਆ ਗਏ।
ਥੱਕ ਕੇ 4 ਵਜੇ ਤੁਰੇ ਤੇ।
ਹਾਂ, 4 ਵਜੇ ਤੁਰੇ ਤੇ?
ਫਿਰ ਬੱਸ ਅੱਡੇ 'ਚ ਬੈਠੇ ਰਹੇ ਰੋਪੜ।
ਆਉਂਦੀ ਸਾਰ ਕੰਮ ਲਾਤਾ, ਦੇਖ ਲੈ, ਲਾਤੇ ਤੇਰੇ ਆਉਂਦੇ ਨੂੰ ਬੋਰਡ ਬੂਡ ਸਾਰੇ ਹੀ ਮੈਂ। ਬੱਲਬ ਬੁੱਲਬ, ਲਾਈਟਾਂ ਲੂਟਾਂ ਸਭ ਫਿੱਟ ਕਰਤੀਆਂ।
ਆਹ
ਹਾਂ, ਦਰਵਾਜ਼ਾ ਕਰ ਗਿਆ ਸਾਰਾ ਕੁਝ।
ਹਲੇ ਤਾਰ ਕਰਕੇ ਨਹੀਂ ਲੜਨਾ।
ਉਹ ਕਿਹਾ ਤਾਂ ਉਹਨੂੰ ਕਰੇ ਨਹੀਂ ਹੁੰਦਾ, ਦੂਜੇ ਦੂਜੇ।
ਉਹ ਕਹਿੰਦਾ ਮੱਖਣ ਨੂੰ ਦੇ ਦੀਂ, ਕਬਾੜੀਏ ਨੂੰ ਵੇਚ ਦੀਂ ਕਹਿੰਦਾ ਸਮਾਨ।
ਨਹੀਂ, ਉੱਥੇ ਦੇ ਦੂੰਗੇ।
ਚੱਲ ਲਾ ਦੇ ਡੱਬੀ।
ਉਹ ਵਿਚਾਰੇ ਨੂੰ ਉਹਨੂੰ ਚਾਹ ਪਾਣੀ ਤਾਂ ਪੀ ਲੈਣ ਦੇ।
ਉਹ ਕੋਈ ਨਹੀਂ, ਪੀ ਲੂ ਚਾਹ ਪਾਣੀ ਵੀ ਬਾਪੂ।
ਆਉਂਦੇ ਹੀ ਜੋੜ ਤਾਂ।
ਆਉਂਦੇ ਹੀ ਜੋੜੀਦਾ ਹੁੰਦਾ। ਇੱਕ ਡੱਬੀ ਫਿੱਟ ਕਰਾਈ ਆ ਉਹ ਤੇ, ਬਾਕੀ ਤਾਂ ਸਾਰੀਆਂ ਮੈਂ ਹੀ ਕਰਤੀਆਂ।
ਤੇ ਸਿੱਖ ਲੈ ਬਸ।
ਸਿੱਖਣਾ ਚਾਹੀਦਾ ਸਾਰਾ ਕੁਝ। ਕੰਮ ਅਸੀਂ ਕੋਈ ਨਹੀਂ ਛੱਡਦੇ ਗੇ। ਕਰਦੇ ਆਂ ਟਾਈਟ।
ਹੋਰ ਕਰਦਾ।
ਹੋਰ ਕਰਦੇ ਟਾਈਟ।
ਵਿੱਚ ਜ਼ਰੂਰ ਚਲੀ ਜਾਂਦੀ ਫਿਰ ਚੰਗੀ ਜਿਹੀ।
ਚੱਲ ਬਸ, ਆ ਜਾ ਥੱਲੇ। ਚੱਲ, ਹੋ ਗਈ ਓਕੇ ਰਿਪੋਰਟ, ਲੱਗ ਗਏ ਬੋਰਡ। ਆ ਵੀ ਲੱਗ ਗਈਆਂ ਸੁੱਚਾਂ, ਨਿਬੇੜਤਾ ਸਾਰਾ ਹੀ। ਨਾ, ਬੰਦ ਕਰਤਾ ਮੈਂ। ਹੁਣ ਰਹਿ ਗਿਆ ਪੱਖਾ ਲਾਉਣਾ।
ਬਸ।
ਬਾਕੀ ਸਾਰੇ ਕੁਝ ਲਾਤਾ, ਉਹ ਲਾਵਾਂਗੇ ਕੱਲ੍ਹ ਨੂੰ। ਹੁਣ ਚੱਲ ਚੱਲੀਏ ਮੋਟਰ ਕੰਨੀ ਨੂੰ, ਹੁਣ ਵੀਡੀਓ ਬਣਾ ਕੇ ਲਈਏ ਥੋੜੇ ਘੁੰਮ ਕੇ ਆਨੇ। ਸ਼ਾਮ ਦਾ ਟਾਈਮ ਹੋ ਗਿਆ, ਨਾਲੇ ਕੱਖ ਕੰਡਾ ਕਰਨਾ ਹਲੇ। ਆ ਦੇਖ ਕਿਕਣਾ ਭਰਤਾ।
ਹਲੇ ਵੀ ਤਾਰਾਂ ਤੂਰਾਂ ਚੱਕਣੀਆਂ।
ਇਹਦਾ ਕੰਮ ਬਹੁਤ ਪਿਆ, ਘੰਟੇ ਡੇਢ ਘੰਟੇ ਦਾ ਕੰਮ ਪਿਆ ਹਲੇ। ਚੱਲ ਕੋਈ ਨਹੀਂ, ਕੱਲ੍ਹ ਨੂੰ ਲਾਵਾਂਗੇ। ਬਲਦੀਆਂ ਹੋ ਗਈਆਂ ਸ਼ਾਮ ਨੂੰ। ਬਲ ਕੇ ਦਿਖਾ ਦੂੰਗੇ ਤੁਹਾਨੂੰ।
ਬਾਕੀ ਹਲੇ ਉਹ ਰਹਿ ਗਿਆ ਪੈਪ ਦਾ ਬਸ।
ਹਾਂ, ਉਹ ਕੱਲ੍ਹ ਨੂੰ ਕਰਾਂਗੇ, ਕੋਈ ਨਹੀਂ। ਕੱਖ ਵੱਢ ਲਿਆ ਇਹਦਾ ਕੱਲ੍ਹ ਵਾਸਤੇ, ਤੇਰੇ ਵਾਸਤੇ ਮੈਂ।
ਲਿਆਏ ਤੇ?
ਹਾਂ।
ਅੱਛਾ, ਮੈਂ ਤਾਂ ਇਹ ਤਾਂ ਜਾਣਾ ਹੀ ਨਹੀਂ ਲੈਣ।
ਮੈਂ ਜਾਣਾ ਵੀ ਨਹੀਂ ਤਾਂ।
ਹਾਂਜੀ।
ਇਕੱਲੇ ਨੇ। ਮੈਂ ਛੱਡ ਅੱਜ ਤੂੜੀ ਪਾ ਦਿੰਦੇ ਆ। ਫਿਰ ਮੈਂ ਸੋਚਿਆ, ਮੈਂ ਕਿਹਾ ਉਹਨੇ ਕੱਲ੍ਹ ਨੂੰ ਵੀ ਨਹੀਂ ਆਉਣਾ ਹੈਗਾ। ਮੈਂ ਵੱਢ ਏ ਲਿਆਉਂਦਾ, ਸਾਜਰੇ ਉੱਠ ਖੜਿਆ, ਵੱਢ ਲਿਆ ਫਿਰ।
ਠੀਕ ਹੈ, ਚਲੋ।
ਚੱਲ।
ਸੋਨੀ ਲਾ ਦੇ ਗੇੜ ਸਿਰੇ ਇਹਦਾ, ਬੁਲੇ ਦਾ।
ਲੱਗ ਗਿਆ ਬਾਈ, ਕੱਲ ਨੂੰ ਤਾਂ ਚਾਦਰਾਂ ਪਾ ਦੇਣੀਆਂ ਪਰਸੋਂ।
ਹਾਂ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ, ਵਧੀਆ।
ਠੀਕ ਆ।
ਹਾਂ ਹਾਂ।
ਹਾਂ ਬੁਲੇ ਬਾਬੇ, ਜਾਣਾ ਫੇਰ ਕੱਲ ਨੂੰ? ਸਿਫਾਰਿਸ਼ ਪਾਉਂਦਾ ਦੇਖ ਲੈ।
ਕਾਹਦੀ?
ਮੋਰਿੰਡੇ ਨੂੰ ਜਾਣਾ ਕਹਿੰਦਾ।
ਅੱਛਾ, ਸਮਾਨ ਲੈਣਾ?
ਸਮਾਨ ਲੈਣ ਚਾਦਰਾਂ। ਮੈਂ ਚੱਲੂਗੇ ਭਾਈ, ਕੋਈ ਨਹੀਂ। ਕੈ ਕੁ ਵਜੇ?
12 ਵਜੇ।
ਆਹਾ, ਟਾਈਮ ਦੇਖ ਲੈ ਕਿਹੜਾ ਹੈ।
ਪਹਿਲਾਂ ਮਿੱਟੀ ਪੱਧਰੀ ਕਰਨੀ ਮੈਂ।
ਫਿਰ 3, 2 ਵਜੇ ਚੱਲੂਗੇ, 3 ਵਜੇ ਤਾਂ ਕਿ ਉਹ ਸ਼ਾਮ ਤੱਕ ਮੁੜੇ ਆਉਣਾ ਆਪਾਂ ਨੇ।
ਤਾਰਨੀਆਂ ਵੀ ਆ।
ਹੈਂ?
ਤਾਰਨੀਆਂ ਵੀ ਆ।
70, 60, 70 ਚਾਦਰਾਂ ਨੂੰ ਤਾਰਨੇ ਨੂੰ ਕਿਆ ਲੱਗਣਾ?
ਤੇ ਤਾਰ ਦੇ ਉਹਨਾਂ ਦਾ ਟੈਨਸ਼ਨ ਉਤਰੀ ਗਈ।
ਕਿਹਨੇ?
ਉਹਨੇ ਲੈ ਕੇ ਆਉਣੀ ਗੱਡੀ 'ਚ।
ਨਾ ਨਾ, ਗੱਡੀ 'ਚ ਤਾਂ ਆਪੇ ਲਿਆਉਣੀਆਂ ਪੈਣੀਆਂ, ਤਾਂ ਨਹੀਂ ਤਾਂ ਆਪੇ।
ਤਾਰਨੀਆਂ ਪੈਣੀਆਂ ਸਾਲੀਆਂ ਵੀ ਆਪੇ ਤਾਰ।
ਆ ਦੇਖ ਕਣਾਉ ਦੇਖਦਾ ਮੇਰੇ ਕੀ ਨਹੀਂ ਹੁੰਦਾ, ਆਪ ਤਾਰੀਆਂ ਇਹਨੇ ਮੇਰੇ ਗੈਲ ਹੋ ਕੇ, ਹੁਣ ਦੂਏ ਪਾਸੇ ਨੂੰ ਹੋ ਗਿਆ। ਇਹਨੂੰ ਬੁਲਾ ਕੇ ਲੈ ਗਿਆ ਤੇ ਧਰਾਉਣੀਆਂ।
ਉੱਥੇ ਨਾ ਜਿਵੇਂ ਮੈਂ ਕਿਹਾ ਉਰੇ ਹੋਣਗੇ ਨਾ।
ਆ ਬਸ ਫਿਰ ਤਾਨੇ ਨਹੀਂ ਕੁਝ ਵੀ ਲੱਗਦਾ ਉਹਨਾਂ ਨੂੰ।
11 ਵਜੇ ਲੱਗ ਗਏ ਉਰੇ ਤੇ।
11 ਵਜੇ।
ਦੁਪਹਿਰ ਦੁਪਹਿਰ
ਆ ਜਾਣਾ, ਦੁਪਹਿਰੇ ਦੁਪਹਿਰੇ ਆ ਜਾਣਾ ਮੈਂ।
ਦੁਪਹਿਰੇ ਦੁਪਹਿਰੇ ਆ ਜਾਣਾ ਮੁੜ ਕੇ। ਸਿਰਫ ਨੂੰ ਕੱਢਣਾ ਸਾਰਾ ਦੁਪਹਿਰਾ। ਚੱਲ ਕੋਈ।
ਗੱਡੀ 'ਚ ਮੁੜ ਜਾਣਾ।
ਫਿਰ ਤਾਂ ਬਿੰਦਰ ਨੂੰ ਵੀ ਲੈ ਜੂੰਗੇ।
ਚੱਲਾਂਗੇ
ਦੁਪਹਿਰੇ ਦੁਪਹਿਰੇ ਇਹ ਵੀ ਚੱਲੂਗਾ, ਸਵੇਰੇ ਸ਼ਾਮ ਔਖਾ ਹੈਗਾ। ਚੱਲ ਕੋਈ ਨਹੀਂ, ਚੱਲਦੇ ਆ ਕੱਲ ਨੂੰ। ਦੂਆ ਲੌਕ ਲਾਉਣਾ ਕਿ ਰਹਿਣੇ ਦਈਏ?
ਲਿਆਉਣਾ ਕੱਲ ਨੂੰ।
ਲੈ।
ਚਲਵਾ ਤਾਂ ਕਰ।
ਮੈਂ ਲਵਾਤੇ ਹੈ ਦੋਵਾਂ ਪਾਸੇ ਹੀ।
ਹਾਂ, ਵਧੀਆ। ਫਾਇਦਾ ਬਹੁਤ ਲਿਆਉਣਾ ਮੈਂ। ਇਹਦੇ ਵਿੱਚ ਲਾ ਦੇਣਾ ਬੜੇ ਚ।
ਉਹ ਇਹ ਬਿੰਦਰ ਕਹਿੰਦਾ ਪਤਾ ਨਹੀਂ ਕਿਹੜਾ ਲੋਕ ਲਾਉਣ ਨੂੰ ਭੈਣ
ਉਹ ਦੂਏ ਆ।
ਕਿਹੜਾ ਸਾਫਾ?
ਉਹ ਪਤਾ ਕਰਕੇ ਆਉਣਾ।
ਫੋਟੋ ਮੰਗਾ ਲਾ, ਤੈਨੂੰ ਕੋਈ ਪਤਾ ਹੈਗਾ ਕਰਾਂ ਤੇਰਾ ਪਰਸੋਂ ਤੇਰੇ ਘਰਾਂ ਮੰਗਾ ਦਾਂਗੇ ਯਾਰ, ਗੱਲੇ ਕਿਹੜੀ ਆ।
ਕਿਹੜਾ?
ਪਤਾ ਨਹੀਂ ਕਿਹੜਾ ਲੋਕ ਕਹਿੰਦਾ ਇਹ।
ਤੇ ਕਿਹਾ ਵੀ ਅਗਲਾ ਜਿਹੜੇ ਰੋਕਦੇ ਉਹਨੇ ਆਪੇ ਲੱਗ ਜਾਣਾ।
ਉਹਨੂੰ ਕਹ ਫੋਟੋ ਮੰਗਾ ਲਾ ਤੂੰ, ਮੰਗਾ ਕੇ ਦਊਂਗਾ ਜਿਹੜਾ ਜੁੰਮੇ।
ਉਹ ਜਿਹੜਾ ਆਨਲਾਈਨ ਚੱਲਦਾ ਖਾਸਾ।
ਨਹੀਂ ਨਹੀਂ, ਤੇ ਇਹਨਾਂ ਦੇ ਲੱਗੇ ਹੋਏ ਦੇਖੋ ਫੋਨ ਕਰਿਆ।
ਤੂੰ ਇੱਕ ਵਾਰੀ ਆਨਲਾਈਨ ਫੋਟੋ ਦਿਖਾ ਦੇ ਮੈਨੂੰ, ਮੈਂ ਆਪੇ ਮੰਗਾ ਦੂੰਗਾ ਤੈਨੂੰ। ਚੱਲ ਕੋਈ ਨਹੀਂ, ਕਰਦਾ ਮੈਂ ਫੋਨ ਉਹਨੂੰ, ਫਿਰ ਚੱਲਦੇ ਆ ਕੱਲ ਨੂੰ। ਹੋਰ ਫਿਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਵਧੀਆ।
ਹੋਰ ਰੇ ਪਾਤਾ ਮੰਡ ਜੀ।
ਰੇ ਬਾਤ ਮੈਂ ਸਵੇਰੇ ਪਾਉਣਾ, ਹੁਣ ਪਾਣੀ ਹਟ ਗਿਆ। ਸਵੇਰੇ ਨੱਕੇ ਲਾ ਕੇ।
ਕਿਆ ਪਤਾ ਇਹਦਾ ਗਰਮੀ ਦਾ ਦੇਖਦਾ।
ਉਹ ਰੱਬ ਰਾਖਾ ਰਾਤ ਦਾ ਹੁਣ।
ਹਾਂ, ਹੁਣ ਪਾਉਂਦਾ।
ਪਰ ਫਿਰ
ਹੁਣ ਨਹੀਂ ਆਉਂਦਾ, ਹੁਣ ਇਹਨੇ ਔੜ ਪਾਉਂਗਾ ਹੁਣ।
ਹੁਣ ਪਾਉਂਦਾ।
ਹੈ
ਹੁਣ ਔੜ ਪਾਉਂਗਾ।
ਨਹੀਂ ਨਹੀਂ, ਔੜ ਉੜ ਨਹੀਂ, ਔੜ ਉੜ ਨਹੀਂ ਪੈਣੀ ਹੈ।
ਵਧੀਆ ਔੜ ਪਾ ਦਵੇ ਯਾਰ।
ਜਿਹੜੇ ਹਿਸਾਬ ਨਾਲ ਬਾਟੇ ਨਹੀਂ ਦਿਖਦੀ ਮੈਨੂੰ ਔੜ ਪੈਂਦੀ।
ਨਹੀਂ, ਆਉਂਦਾ ਨਹੀਂ ਹੈਗਾ।
ਇਹਦਾ ਤੜਕੇ ਤੇ ਆਇਆ ਖੜਾ ਤੇ ਦੇਖ ਲਈ ਜਾਏ।
ਮੁਸ਼ਕਲ।
ਚੰਗਾ ਨਾ ਆਵੇ ਸਾਲਾ, ਅਸੀਂ ਵੀ ਲਿਫਾਫਾ ਲਾਉਣਾ ਜਾਂ ਹੋਰ।
ਕਿੱਥੇ?
ਉੱਧਰ ਚੱਲੀਆਂ ਉੱਤੇ ਮੈਂ ਕੇ ਲਿਫਾਫਾ ਲਾ ਦੇ ਨਾਲੇ ਕੱਖ ਜਾਂਦੇ।
ਇਹ ਕੱਦੂ ਕਰਿਆ ਨਹੀਂ, ਨਾਲੇ ਕਹਿੰਦੇ ਅੱਜ ਕਰਨਾ
ਅਜਾ ਕਿੱਥੇ ਕਰੇ ਕੱਦੂ? ਕਿੱਥੇ ਕਰੇ? ਮੈਂ ਇੱਥੇ ਚੱਲ ਚੱਕ ਲੈ ਜਾਂਦੇ ਕੱਦੂ ਕਰ।
ਤੇਰਾ। ਉਹੀ ਕਹਿੰਦਾ ਮੈਂ ਅੱਜ ਰਾਤ ਲੰਘ ਗਈ, ਸਵੇਰੇ ਪਾਣੀ ਪਾ ਕੇ ਕੱਲ ਨੂੰ ਸ਼ਾਮ ਨੂੰ ਪਿਆ ਮੀਂਹ ਪੈ ਜਾਵੇ ਜਿੰਨਾ ਮਰਜ਼ੀ।
ਹੋਰ
ਆਏ ਆ ਫਿਰ ਕੱਲ ਨੂੰ ਸਮਾਨ ਪਾ ਦੂੰਗਾ ਸਵੇਰੇ। ਹੁਣ ਮੈਂ ਕਿਹਾ ਚੱਕ ਲਿਆਵਾਂ ਜਿਹੜਾ ਸਿੱਟਣਾ ਕੁਛ ਉਹ ਚ। ਉੱਪਰ ਦਾ ਸੁੱਕਾ ਹੀ ਆ, ਹੇਠਾਂ ਹੀ ਆ ਉਹ। ਅੱਜ ਰਾਤ ਨੂੰ ਪਾਣੀ ਹਟ ਜਾਣਾ ਬਿਲਕੁਲ।
ਬੰਦ ਹੋ ਜਾਊਗਾ।
ਹਟ ਜਾਣਾ ਅੱਜ, ਹਟ ਜਾਣਾ ਉਧਰ।
ਹਟੂਗਾ ਨਹੀਂ ਤਾਂ ਪਰਲੇ ਪਾਸੇ ਲੰਘ ਜੂ।
ਸੁੱਕ ਗਏ ਖੇਤ ਸਭ ਸਾਰੇ ਸੁੱਕ ਗਏ।
ਸੁੱਕਣੇ ਹੀ ਆ ਯਾਰ, ਗਰਮੀ ਥੋੜੀ ਆ।
ਆ ਉਦੋਂ ਪਾਣੀ ਖੜਾ ਤਾ ਆਪਣੀ ਮਾੜਾ ਮੋਟਾ, ਉਹ ਵੀ ਸੁੱਕ ਗਿਆ।
ਦੇਖ ਲੈ,
ਉਹ ਪਰਾਂ ਖੜਾ ਤਾ ਦੇਖ ਲੈ।
ਉਹ ਗਰਮੈਸ਼ ਤਾਂ ਦੇਖ।
ਲੱਤਾਂ ਸੁੱਕੇ ਪਏ ਲੋਕਾਂ ਦੇ ਸਾਰੇ। ਅੱਜ ਮਾੜਾ ਮਾੜਾ ਡਬਲ ਆ ਜਾਣੀ।
ਅਰੇ ਆਪਣੇ ਉਰੇ ਡਬਲ ਆਉਂਦੀ ਹੋਣੀ।
ਪਤਾ ਨਹੀਂ ਉੱਥੇ ਹੁਣ ਦੇਖ ਲੈ, ਹੁਣ 9 ਵਜੇ ਨੱਠਣੀ ਦੀ ਆਹ 12 ਵਾਲੀ, ਇਹ 1:30 ਵਾਲੀ, ਇਹ ਸਵੇਰੇ 5 ਵਜੇ ਨੱਠਣੀ ਉਹ।
ਉਰੇ ਡਬਲ ਆਉਂਦੀ ਹੋਣੀ। ਉਰੇ
ਇਹ ਆਉਣੀ ਹੈ ਮੈਂ ਕਹਿੰਦਾ ਰਾਤ ਨੂੰ, ਹੁਣ ਤੜਕੇ ਨੂੰ 5 ਵਜੇ।
ਨਾ, 9:30 ਵਜੇ ਆਉਣੀ ਅੱਜ।
ਅੱਜ ਬਿੰਦਰ ਦਾ ਕਹੀਆਂ ਦਾ ਦੇਖੀ
ਹਾਂ,
ਲੈ ਬਦਲ ਗਈ ਮੇਰੇ ਖਿਆਲ ਨਾਲ ਨਾ, ਬਦਲ ਗਈ, ਬਦਲ ਗਈ ਅੱਜ ਵਾਰੀ।
ਦਾ ਤੜਕੇ ਦੇਖਿਆ ਮੈਂ ਸੀ। ਮੱਝ ਬਾਰੀ ਬਦਲਣੀ ਨਹੀਂ ਹੈਗੀ।
ਦੋ ਦਿਨ ਤਾਂ ਆਈ ਤਾਂ ਹੈ ਨਹੀਂ, ਰਾਤ ਹੀ ਆਈ ਇੱਕ।
ਪਰਸੋਂ ਵੀ ਆ ਲਈ।
ਪਰਸੋਂ ਮੋਟਰਾਂ ਬੰਦ ਦੀਆਂ ਕਈ।
ਮੈਂ ਕਹਿੰਦਾ ਰਾਤੇ ਪਹਿਲਾ ਦਿਨ ਤਾਂ ਯਾਰ।
ਦੂਆ ਦਾ
ਯਾਰ ਇੱਥੇ ਮੈਨੂੰ ਦੱਸਿਆ ਕਹਿੰਦੇ ਰਾਤ ਨੂੰ ਆਉਣੀ ਹੈ, ਡਬਲ ਆਉਣੀ ਹੈ ਅੱਜ। ਇੱਥੇ ਕਹਿੰਦੇ ਰਾਤ ਨੂੰ ਆਉਣੀ ਹੈ ਸਵੇਰੇ 5 ਵਜੇ।
ਮੇਰੇ ਹਿਸਾਬ ਨਾਲ ਅੱਜ ਰਾਤ, ਮੇਰੇ ਹਿਸਾਬ ਨਾਲ ਰਾਤ ਨੂੰ 9:30 ਵਜੇ ਆਉਣੀ। ਮੈਸੇਜ ਆਇਆ ਵਾ ਹੋਊਗਾ, ਤੈਂ ਦੇਖਿਆ ਹੋਣਾ, ਮੈਂ ਤਾਂ ਦੇਖਿਆ ਨਹੀਂ।
ਮੈਂ ਤਾਂ ਕਿਹੜਾ ਦੇਖਿਆ, ਮੈਂ ਤਾਂ ਬਿੰਦਰ ਹੀ ਦੱਸਦਾ ਤਾ।
ਮੈਂ ਕਲੀਅਰ ਕਰਤਾ, ਮੈਂ ਕਲੀਅਰ ਕਰਤਾ ਮੈਸੇਜ। ਮੇਰੇ ਹਿਸਾਬ ਨਾਲ 9:30 ਵਜੇ ਦਾ ਟਾਈਮ ਅੱਜ ਦਾ,
ਦੇਖ ਲਈ, ਮੈਨੂੰ ਵੀ ਦੱਸ ਦੀ, ਉਹ ਭੈਣ ਵਧੀਆ ਮੈਂ ਨੱਠਿਆ ਰਾਤ ਨੂੰ। ਰਾਤ ਵੀ 12 ਵਜੇ ਪਿਆ, ਹੁਣ ਉੱਥੇ ਫਿਰ 12 ਵਜੇ ਬੰਦ ਕਰਨਾ ਆਊਗਾ, ਆਊਂਗਾ ਹੀ ਨਾ ਨੱਠੇ।
ਕਿਉਂਕਿ ਕੱਲ ਅੱਜ ਪਹਿਲਾ ਦਿਨ ਤਾਂ ਮੈਂ ਸਵੇਰੇ 4:30 ਵਜੇ ਜਾ ਕੇ ਚਲਾਈ ਡੇਢ ਕੁ ਘੰਟਾ।
ਹੂੰ। ਹਾਂ, ਕਿਆ ਕਹਿੰਦਾ?
ਹਾਂ, ਹੁਣ ਮੈਸੇਜ ਆ ਗਿਆ, ਹੁਣੀ ਆਇਆ 5:30 ਵਜੇ, ਪੀਐਸ 5:30 ਵਜੇ ਸਵੇਰੇ।
ਹਾਂ, ਕਿਆ ਕਹਿ ਤੇ ਕਿਆ ਹੈ? ਸਵੇਰੇ 5:30 ਆ ਬਸ ਤੈਨੂੰ ਕਹਿ
ਹਾਂ, ਬਿਰਲਾ ਕੱਲ ਨੂੰ 9:30 ਵਜੇ ਰਾਤ ਨੂੰ।
ਹੁਣ ਆਹ ਨੱਠਣਾ ਕਿਆ ਵਜੇ ਇਹ ਐਂ ਵੀ ਦੇਖ ਦੱਸਦਾ ਕੁਛ ਹੈ।
ਹੁਣ ਬਿਰਲਾ ਚੱਲਦਾ
ਚੱਲਦਾ ਹੁਣ ਇਹ ਨੱਠਣੀ 9, 9:30।
ਵੇ 9:30 ਵਜੇ ਤੇ ਫੇਰ ਟਾਈਮ ਹੈ ਬਿਰਲੇ ਦਾ।
ਫਿਰ ਡਬਲ ਹੋ ਗਈ,
ਜਾਂ ਫਿਰ ਡਬਲ ਹੋਊਗੀ ਜਾਂ ਫਿਰ ਕੱਲ ਨੂੰ ਰਾਤ ਨੂੰ ਆਊਂਗੀ।
ਡਬਲ ਹੋ ਗਈ ਉਹ।
ਚੱਲ ਜਿਹੜਾ ਵੀ ਹੋਊਗਾ ਉਕਣਾ ਹੀ ਹੋਊਗਾ।
ਦੇਖਣੀ ਪੈਣੀ ਜਾਣੀ। ਚੱਲ ਉੱਥੇ ਤਾਂ ਬੰਦੇ ਹੈਗੇ ਆ, ਮਤਲਬ ਦੇਖ ਕੇ ਦੱਸ ਦਿੰਦੇ ਭਾਈ ਨੱਟ ਗਈ ਆ ਗਈ।
ਕੱਲ ਨੂੰ ਇਹ ਫਿਰ ਤਾਂ ਕਹਿੰਦਾ ਟੀਨਾ ਚੱਕ ਕੇ ਲਿਆਉਣੀ ਆ, ਮੈਂ ਚੱਲਦੇ ਆ ਚਕਾ ਲਿਆਵਾਂ।
ਚਕਾ ਲਿਆ। ਹੋਰ
ਇਹਨੂੰ ਕਹਿੰਦਾ ਲੈਂਟਰ ਲਾ ਦੇ ਪਿੱਛੇ ਕਾਨ ਪਰ, ਮੰਨਿਆ ਨਹੀਂ ਹੈਗਾ।
ਕਾਣ ਪਰ। ਹਾਂ,
ਕਾਨ ਬਹੁਤ ਹੈ ਇਹਦੇ ਪਿੱਛੇ, ਟੀਨਾ ਦਾ ਵੱਡ ਵੜਈਆ ਬਹੁਤ ਹੋਣਾ।
ਹੂੰ
ਤਾਂ ਹੀ 10 ਫੁੱਟ ਦੀਆਂ ਪਾਉਣੀਆਂ।
ਲੈਂਟਰ ਵਾਲਾ ਹੁਣ ਆਏ ਆ ਫਿਰ ਉੱਧਰ ਹੀ ਰੱਖਣਾ ਪੈਣਾ।
ਖਰਚਾ।
ਭਾਈ ਆ ਮੇਰੇ ਇੰਨੀ ਕੁ ਕਾਨ ਤੀ, ਤੇਰੇ ਤਾਂ ਬਹੁਤ ਆ, ਮੇਰੇ ਇੰਨੀ ਕੁ ਕਾਨ ਤੀ, ਉਹ ਵੀ ਸਾਲੀ
ਬੜੀ ਟੀਮ ਨਾਲ ਲਿਆਈ, ਜਿਹੜੀ ਛੋਟੀ ਟੀਮ ਲਿਆਈ ਵਿੱਚ ਜਿੱਥੇ ਕਾਣਾ ਹੈ।
ਹੂੰ ਉਹਨੇ ਪੈ ਪਈ ਜਾਂਦੇ ਆ, ਫਿਰ ਉਹਨਾਂ ਉਚਾਈ ਵੀ ਵਧੀ ਜਾਣੀ ਜਿੰਨੀਆਂ ਟੀਨਾਂ ਵਧੀ ਜਾਣੀਆਂ, ਨਹੀਂ ਫਿਰ ਢਾਲ ਘਟਦੀ ਜਾਂਦੀ ਆ।
ਕਾਣ ਉਹ ਤਾਂ ਪਤਾ ਨਹੀਂ।
ਸੋਨੀ ਕਹਿੰਦਾ ਮੈਂ ਕਰ ਦੂੰਗਾ, ਕਹਿੰਦਾ ਲੈ ਆਈ ਤੂੰ,
ਨਹੀਂ ਕਰਤਾ ਦੇਣਾ ਸੋਨੀ, ਹੱਲ ਤਾਂ ਬਥੇਰੇ ਆ। ਐਂ ਤਾਂ ਅਸੀਂ ਕਰਿਆ ਨਹੀਂ ਹੈਗਾ, ਅਸੀਂ ਟੀਨ ਥੱਲੇ ਟੀਨ ਪਾਤੀ।
ਕਹਿੰਦਾ ਹੋ ਜਾਣਾ।
ਫਿਰ ਇਹਨੂੰ ਕਹਿੰਦਾ ਮੈਂ ਕਾਨ ਕਾਨ, ਇਹਨੂੰ ਮੈਂ ਹਾਂ ਇਹਨੂੰ ਮੈਂ ਕਹਿੰਦਾ ਮੈਂ ਕਾਨ ਕਾਨ ਲੈਂਟਰ ਚ ਕੱਢ ਦੇ, ਇਹ ਕਹਿੰਦਾ ਨਹੀਂ।
ਹਾਲ ਤਾਂ ਜਿਹੜਾ ਮਰਜ਼ੀ ਗੱਲ ਹੈ, ਜਿਹੜੀ ਬਰਬਾਦੀ ਹੁੰਦੀ ਸਮਾਨ ਦੀ ਫਿਰ। ਉਹ ਆ ਬਸ ਫਿਰ ਜਿਹੜੀ ਬੇਕਾਰ ਜਾਣੀ ਵੱਢ ਕੇ ਹੈ।
ਆ ਪੱਤੇ ਨਵੇਂ ਆਉਣ ਲੱਗੇ ਆ ਨਾ ਪੱਤੇ।
ਇਹਨੂੰ ਹੁਣ ਨਾ, ਹੁਣ ਨਵੇਂ ਆ ਤੁਰੇ ਆ। ਹਾਂ,
ਹਾਂ, ਮੈਂ ਕਹਿੰਦਾ ਸੁੰਡੀ ਨੇ ਖਾ ਲਏ, ਨਵੇਂ ਤੁਰੇ ਵੇ ਆ।
ਨਾ ਨਵੇਂ ਤੁਰੇ ਆ।
ਫਿਰ ਤਾਂ ਕੱਦੂ ਕਰਿਆ ਨਹੀਂ, ਮੈਂ ਤਾਂ ਭਈਆਂ ਨੂੰ ਹੀ ਕਹੀ ਜਾਂਦਾ।
ਭਈਏ ਕਿਹੜੇ ਸਾਲੇ ਆ ਗਏ?
ਲੈ ਉਹ ਤਾਂ ਕੱਲ ਨੂੰ ਫਿਰਦੇ ਤੇ
ਮੈਂ ਕਿਹਾ ਉਹ ਟੈਂਕੀ ਹਲੇ
ਕਿਹੜੇ ਨਤੀਏ?
ਆਪਣੇ ਵਾਲੇ। ਹਾਂ, ਤੇਰਾ ਤਾਂ ਨਿਬੜ ਗਿਆ,
ਹਲੇ ਕਿੱਥੇ ਕੱਦੂ ਕਰਿਆ ਉੱਥੇ, ਹਲੇ ਕਿੱਥੇ ਕੱਦੂ ਕਰਿਆ।
ਹੂੰ, ਮੇਰੇ ਤਾਂ ਲਾਗੇ ਦੂਏ ਦਿਨ
ਇਹ ਤਾਂ ਲਾਗੇ ਤੋਂ ਤਣੇ।
ਉਹ ਮੈਨੂੰ ਆਇਆ ਵੀ ਇਕੱਠੀ ਪਨੀਰੀ ਪਟਾ ਕੇ ਨਾ ਮਾਹਾ ਇਕੱਠੇ ਕੱਦੂ ਕਰਨਾ ਇਹਦਾ ਵੀ।
ਇਹ ਵੀ ਸੁੱਕ ਗਿਆ ਹੁਣ ਤਾਂ।
ਸੁੱਕ ਗਿਆ 2 ਦਿਨ ਮੈਂ ਭੈਣ ਦੇ ਕੇ ਛੁੱਟੀ ਵੀ ਚੱਕ ਦੋ ਫੱਟੇ।
ਇਹ ਤੇਰਾ ਹੁਣ ਇਹਨੂੰ ਵਿੱਚ ਕੱਦੂ ਕਰੂੰਗਾ ਕਿ ਸੁੱਕੇ ਚ ਬਾਹੂੰਗਾ?
ਇਹਨੂੰ
ਇਹਦਾ ਜੇ ਕੱਲ ਦੀ ਤਿਆਰੀ ਲੱਗ ਗਿਆ ਫਿਰ ਤੈਨੂੰ
ਵਿੱਚੇ ਕਰਨਾ ਪੈਣਾ ਇਹਦਾ।
ਸੁੱਕੇ ਇਹ ਤਾਂ ਸੁੱਕੇ ਬਾਅਦ ਨਹੀਂ ਸਾਲਾ।
ਸੁੱਕੇ ਚ ਬਾਹ ਦੀ। ਚੱਕਵੀਂ ਤਵੀਆਂ ਗੱਲ
ਲਿਫਟ ਵਾਲੀਆਂ ਮੈਂ ਬਹਿਣਾ।
ਲਿਫਟ ਵਾਲੀਆਂ ਤਵੀਆਂ ਕਾ ਬਾਹ ਕੇ, ਬਸ ਫਿਰ ਰੂਟਾਵੇਟਰ ਕਾ ਮਲਦੀ ਵਿੱਚ।
ਤੁਸੀਂ ਗੁੱਡੀਆਂ ਹਿਲਾ ਤੇ ਲਿਫਟ ਵਾਲੇ ਕਿਹੜੇ ਪਾਉਂਗੇ? ਟਰੈਕਟਰ ਲਿਆਉਣਾ ਪੈਣਾ ਤੇਰਾ।
4x4 ਲਿਆਈ।
ਉਹ ਕਿਹਦੇ ਵਾਲਾ?
ਜਗਦੀਪ ਵਾਲਾ।
4x4?
ਬੜਾ ਊਂ ਆਦਾ। ਜਗਦੀਪ ਵਾਲਾ ਲਿਆਈ, ਸਾਡੇ ਵਾਲਾ ਤਾਂ 4x4, ਉਹ ਤਾਂ ਚੱਲਣਾ ਨਹੀਂ ਹੈਗਾ। ਉਹਨੇ ਜ਼ਿਆਦਾ ਜ਼ੋਰ ਮਾਰ ਦੇਣਾ। ਬਸ ਦੋ ਕੁ ਦਿਨ ਤੱਕ ਇਹ ਲੁਕ ਜਾਣਾ ਇਹ।
ਕਿਆ ਕਹਿੰਦਾ?
ਮੈਂ ਦੋ ਦਿਨ ਤੱਕ ਇਹ ਲੁਕ ਜਾਣਾ, ਜਿਹੜੇ ਹਾਲ ਹੈ ਇਹਦੇ।
ਲੁਕ ਗਿਆ।
ਇੱਕ ਦੋ ਦਿਨ ਹੋਰ ਆ ਬਸ।
ਗਿਆ ਲਾਉਂਦੇ ਵੱਢਣੇ ਨੂੰ।
ਹੈਂ?
ਤੇ ਵਧੀਆ ਹੀ ਲਾਉਂਦੇ ਕਿਸੇ ਨੂੰ ਉੱਥੇ।
ਉਹਦਾ ਕਿੱਧਰ ਰਿਟਾਇਰਮੈਂਟ ਕਰਦਾ, ਬੋਲੇ ਦੀ ਡੀਕ ਬਹੁਤ ਉਧਰ। ਮੈਨੂੰ ਚਾਹੀਦਾ।
ਖੜ ਜਾ ਹਲੇ ਹੁਣ ਦੋ ਦਿਨ।
ਆਪੇ ਤਾਂ ਕੱਲ ਕਹਿੰਦਾ ਮੈਂ ਕੱਲ ਨੂੰ ਰਿਟਾਇਰ ਕਰ ਦੇਣਾ, ਸਾਫ਼ ਕਰਤਾ ਪਹਿਲੀ ਤਰੀਕ ਨੂੰ।
ਦੋ ਦਿਨ ਖੜ ਜਾ ਹੁਣ।
ਮੈਂ ਵੀ ਤੇਰੇ ਕੱਦੂ ਵਰਗਾ ਰੁਕਿਆ, ਮੈਂ ਜਾਂ ਕੱਦੂ ਹੋ ਲਵੇ ਤੇਰਾ।
ਬਾਬੂ ਤੇ ਬਾਅਦ ਫਿਰ ਤੇਰੇ ਕਿੰਨੀ ਹੋਣਾ, ਜੇ ਵਿੱਚੋਂ ਲਾਉਣਾ ਹੋਇਆ ਲਾ ਲਈ। ਉਧਰ ਮੈਂ ਲਿਆਉਂਗਾ ਜਿੱਧਰ ਕੱਦੂ ਕਰਨਾ।
ਦੇਖਦਾ ਫਿਰ ਕੱਲ ਨੂੰ ਲੈ ਜਾਊਂਗਾ।
ਕੱਲ ਨੂੰ ਨਹੀਂ ਆਉਂਦਾ ਤੇਰੇ। ਹਾਂ। ਉਹ ਚੱਕ ਲਾਂਗੇ ਅੱਜ।
ਕੀ ਕਰਦਾ?
ਗੈਲੇ ਗਿਆ ਟਰੈਕਟਰ ਦੇ ਹੁਣ।
ਕੱਦੂ ਕਰਨ।
ਹਾਂ।
ਨਾਲੇ ਡੋਲਾ ਲਾਉਣ।
ਨਾਲ ਕਾਕੂ ਕੰਡਾ ਜਿਹਾ ਵੱਢਣਾ ਹੋਣਾ ਮਾੜਾ ਮੋਟਾ, ਬਾਜਰਾ ਜਿਹਾ ਖੜਾ ਹੋਣਾ, ਨਾਲੇ ਰੌਲਾ ਡੂਲਾ ਚੇਪ ਦੂਗਾ ਉੱਥੇ।
ਫੇਰ ਤਾਂ ਕੱਲ ਨੂੰ ਮੁੜ ਕੇ ਆਉਂਗੇ।
ਕੱਲ ਸ਼ਾਮ ਨੂੰ।
ਦੋਹੇ।
ਨਾ, ਉਹਨਾਂ ਹਸਬੀਨ ਦਾ ਮੁੜਿਆ ਆਉਣਾ ਹੁਣ।
ਉਹ ਨਹੀਂ ਰਹਿੰਦਾ ਹੈਗਾ ਰਾਤ।
ਉਹ ਮੋਟਰਸਾਈਕਲ ਉੱਥੇ ਹੀ ਖੜਾ, ਚੱਕ ਕੇ ਉਹਨੇ ਆ ਜਾਣਾ।
ਦੂਆ ਮੋਟਰਸਾਈਕਲ ਚੱਕ ਲਿਆ ਕਿ ਨਹੀਂ?
ਅਜੇ ਕਿੱਥੇ ਲਿਆਉਂਗਾ ਵਾਲੇ ਨੂੰ।
ਇਹਦਾ ਵੀ ਸਰਿਆ ਬਾਈ ਆ ਬਸ। ਹੁਣ ਮੈਂ ਐਂ ਦੇਖਿਆ, ਮੈਂ ਦੇਖ ਲੈ, ਇੱਕ ਦਿਨ ਪਾਣੀ ਸੁੱਕ ਗਿਆ ਖੇਤ ਵਿੱਚ, ਤੇੜ ਪਾਟ ਗਈ ਇੰਨੇ ਚ।
ਪਾੜਦੀ ਆ ਬਾਈ।
ਇੰਨੀ ਗਰਮੈਸ਼ ਆ।
ਮੈਂ ਦੇਖਿਆ ਧਾਨਾਂ 'ਚ ਪਾਣੀ ਅੱਧੇ ਦੇ ਨਹੀਂ ਹੈਗਾ ਹੁਣ।
ਮੇਰੇ ਵੀ ਨਹੀਂ ਹੈਗਾ ਉੱਪਰ। ਕੱਲ ਹੈਗਾ ਤਾਂ ਅੱਜ ਡੱਕਾ ਵੀ ਨਹੀਂ ਹੈ।
ਹੈ ਨਹੀਂ।
ਕੁਛ ਰੇਹ ਨੇ ਪੀ ਲਿਆ, ਰੇਹ ਪਾਇਆ ਤਾਂ ਕੱਲ।
ਉਹਦੇ ਪਲਾਟ ਮੈਂ ਸਾਡੇ ਪਏ ਜਿੱਦਣ ਅਸੀਂ ਧਾਨ ਲਾਈ ਦੇਖ ਲੈ।
ਪਾਣੀ?
ਹਾਂ।
ਉਹ ਜਦ ਨਾ ਇੱਕ ਵਾਰੀ ਕੱਦੂ ਗਲ ਗਿਆ ਖੇਤ, ਉਹ ਗੱਲ ਹੋਰ ਆ।
ਉਹ ਜਿਹੜਾ ਉੱਥੇ ਪਾਣੀ ਨਹੀਂ ਪਾਇਆ ਸੀ,
ਉੱਚਾ ਇਹ ਗਲਦਾ ਨਹੀਂ ਹੈਗਾ, ਉੱਥੇ ਪਾਣੀ ਹੋ ਜਾਂਦਾ।
ਉੱਥੇ ਮੈਂ ਕਹਿੰਦਾ 10 ਦਿਨ ਮੀਂਹ ਪੈ ਗਿਆ ਬਾਈ, ਇਹਨੂੰ 10 ਦਿਨ ਹੋ ਗਏ ਮੋਟਰ ਚਲਾਈ ਨੂੰ। ਉਰਲੀ ਪਲਾਟ ਪਾਲੀ ਚੱਲਦੀ ਹੈ।
ਇੱਕ ਹੈ ਡਾਕਰ ਆ ਉਹ। ਉਹਦਾ ਪਾਣੀ ਚੋਂਦਾ ਨਹੀਂ ਕਿਸੇ ਪਾਸੇ।
ਚੋਂਦਾ ਨਹੀਂ, ਵਾਹ ਬਿਮਾਰੀ ਹੈ।
ਇੱਕ ਤੁਪਕਾ ਵੀ ਨਹੀਂ ਚੋਣਾ ਉਹਦਾ।
ਉੱਪਰ ਹੀ ਖੜਾ ਵਾ। ਉਹ ਖੱਤੀ ਚ ਪਾਉਣਾ ਪੈਂਦਾ, ਉਹਦਾ ਨੱਕਾ ਟੁੱਟ ਕੇ ਡਰੇਨ ਲੰਘ ਜਾਂਦਾ।
ਅੱਛਾ, ਉਹ ਪਰਲੀ ਦਾ। ਉੱਪਰ ਆ ਜਿਹੜੀ।
ਹਾਂ।
ਇਹ ਵੀ ਮੱਕੀ ਨਹੀਂ ਵੱਢਦਾ, ਦੇਖ ਲੈ ਬਾਜਰਾ ਵੱਢਦਾ।
ਸਾਲਾ ਜਾਂਦੇ ਨਹੀਂ।
ਵੀ ਇੱਧਰ ਨਵੇੜ ਦੇ, ਮੱਕੀ ਇੰਨੀ ਖੜੀ ਆ। ਹੈਂ? ਤੇ ਦੋ ਦਿਨ ਨੂੰ ਮੁੱਕ ਜਾਣਾ ਤੇ ਫੇਰ ਕਿਹਨੂੰ ਵਾਢਾ ਲਾਉਣਾ ਇਹਨੇ? ਮੱਕੀ ਨਾ ਵੱਢੀਂ ਤੂੰ ਵੀ। ਆ ਪਨੀਰੀ ਉਹ ਵੱਢ ਲੈ, ਦੇਖ ਹਰੀ ਖੜੀ ਐ। ਬੂਟਿਆਂ ਦਾ ਸੌਦਾ ਚੱਲਦਾ, ਨੇੜੇ ਜੀ ਜਾਂਦਾ ਲੱਗਦਾ।
ਕਿੱਥੇ ਜਾ ਰਿਹਾ?
ਬਸ ਚਲੇ ਗਿਆ ਤੇ ਇੱਕ ਤੇਰੀ ਕਿਰਪਾ ਕਰਾਉਣੀ ਪੈਣੀ ਆ ਹੁਣ, ਤਾਂ ਉਹਨੇ ਸਿਰੇ ਲੱਗਣਾ।
ਕਿੱਥੇ ਜਾ ਰਿਹਾ? ਨੇੜੇ ਤੇੜੇ ਹੀ ਹੈ।
ਨੇੜੇ ਤੇੜੇ ਹੀ ਆ, ਹੈ ਤਾਂ ਫਰਕ ਤਾਂ ਖਾਸਾ
ਫਰਕ ਤਾਂ ਭਲਾ ਹੋਊਗਾ ਹੀ।
ਹੁਣ ਬਰਸਾਤ ਲੰਘਾ ਲਓ।
ਲਿਖਾ ਦਈਏ ਫਿਰ?
ਹਾਂ।
ਬਰਸਾਤ ਲਿਖਾ ਦੀ, ਕਿਆ ਕਰੂੰਗਾ ਜੀ ਹੁਣ।
ਮੈਂ ਕਿਹਾ ਜੇ ਧਾਨੇ ਲੱਗ ਜਵੇ ਯਾਰ।
60-70 ਹਜ਼ਾਰ ਦੇ ਧਾਨ ਹੋ ਜਾਣੇ। 60,000 ਦੇ।
60-70 ਹਜ਼ਾਰ ਦੇ ਧਾਨ ਹੋ ਜਾਣੇ, ਖੇਤ ਦੀ ਤਸਵੀਰ ਬਦਲ ਜਾਣੀ, ਦੁਬਾਰਾ ਗੰਨਾ ਬੂਟੇ
ਇੰਨੇ ਤਾਂ 50,000 ਦਾ ਵਧਣੇ ਨਹੀਂ।
ਇਹ ਵੱਧ ਵੱਧ ਜਾਣੇ ਬਾਈ।
ਲੱਖ ਲੱਖ ਵਧੂਗਾ।
ਲੱਖ ਦੇ ਉੱਪਰ ਵਧਣਾ ਬੂਟਾ।
ਬਰਸਾਤ ਖਾ ਕੇ, ਬਰਸਾਤ ਖਾ ਕੇ।
ਬਰਸਾਤ ਖਾ ਕੇ, ਪਤਾ ਕਾਹਤੇ? ਬਰਸਾਤ ਵਿੱਚ ਬੂਟੇ ਨੇ ਚੱਲਣਾ ਬਹੁਤ।
ਚੱਲਣਾ ਬਹੁਤ। ਬੂਟੇ ਚੱਲਣਾ ਤਾਂ ਹੋਣਾ।
ਹਾਂ।
ਗਾਂ ਤਾਂ ਖੜੇ ਜਾਣਾ ਸਿਆਲ ਮਾ ਤਾਂ।
ਜਿੱਦਣ ਪੱਤੇ ਝੜਨ।
ਚੱਲਣਾ ਬੂਟੇ ਨੇ।
ਆ ਹੁਣ ਚੱਲਣਾ ਬਸ।
ਚੱਲ ਦੇਖਦੇ ਆ।
2 ਮਹੀਨੇ ਚ ਚੱਲਣਾ ਜਿਹੜਾ ਬਸ।
ਜਾ ਕੇ ਆਈਏ ਫਿਰ ਰੋਪੜ। ਚੱਲ ਫਿਰ ਚੱਲੀਏ।
ਜਾਇਆ ਜਾਇਆ।
ਚੱਲ ਸਾਜਰੇ ਨਿਬੇੜ ਆਈਏ।
ਤੇ ਹੁਣ ਜਾਣਾ ਤੁਸੀਂ?
ਹਾਂ।
ਮੇਰੀ ਬੈਟਰੀ ਲਈ ਯਾਰ, ਬੱਲਬ ਵਾਲੀ ਪੜਾ ਤੇ।
ਬੈਟਰੀ ਤਾਂ ਚੱਕਣ ਚੱਲੇ ਆ ਅਸੀਂ।
ਤੂੰ ਤਾਂ ਭਾਈ ਉਹਦਾ ਬੱਲਬ ਆਣਾ, 2 ਮਿੰਟ ਲੱਗਣੇ।
ਸੀਰੇ ਵਾਲਿਆਂ ਕੋਲ ਬੱਲਬ ਹੋਊਗਾ।